ਹਾਜ਼ਰ ਹੋ ਰਹੇ ਹਨ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕਰਨ ਲਈ, ਜੋ ਵੀ ਬੇਨਤੀ ਕਰਨ ਲਈ ਅਤੇ ਸਾਰੀ ਸੰਗਤ ਇਕੱਤਰ ਹੋਈ ਹੈ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਇਸੇ ਵਿੱਚ ਹੀ ਹੈ। ਕਰੋ, ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਮੂਲ ਮੰਤਰ ਸਾਹਿਬ ਜੀ ਦਾ ਪਾਠ ਕਰਨਾ ਹੈ। ਸਾਰੀ ਸੰਗਤ ਇਕਾਗਰ ਚਿੱਤ ਹੋ ਕੇ ਬਾਣੀ ਨਾਲ ਜੁੜੋ, ਗੁਰਬਾਣੀ ਨਾਲ ਜੁੜੋ, ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜੋ। ਇੱਕ ਓੰਕਾਰ ਪੁਰਖ ਨਿਰਭਉ ਨਿਰਵੈਰ, ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ।
ਹਰਸਿਮਰਤ ਕੌਰ, ਸਮੁੱਚੀਆਂ ਸੰਗਤਾਂ ਆਪ ਜੀ ਦੇ ਦਰ ਤੇ ਹਾਜ਼ਰ ਹੋਈਆਂ। ਸਤਿਗੁਰ ਜੀਓ, ਕਿਰਪਾ ਕਰਨੀ ਜੀ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਦੇ ਮਾਵਾ ਕੰਸਾਰ ਕਿਰਪਾ ਕਰਕੇ ਨਿਵਾਜਣਾ ਜੀ। ਪਾਤਸ਼ਾਹ ਜੀ, ਉਹ ਜਿੱਥੇ ਆਪ ਜੀ ਨੇ ਬਖਸ਼ਿਸ਼ਾਂ ਕਰ ਬਠਿੰਡਾ ਏਰੀਏ ਤੋਂ ਬਖਸ਼ਿਸ਼ਾਂ ਵਡਿਆਈਆਂ ਬਖਸ਼ੀਆਂ ਹਨ, ਸੰਗਤਾਂ ਵੱਲੋਂ ਵੀ ਅਸੀਸਾਂ ਆਪ ਹੀ ਬਖਸ਼ਿਸ਼ ਕਰਨੀਆਂ, ਆਪ ਦੇ ਦਰ ਦੀ ਬਖਸ਼ਿਸ਼ ਕਰਕੇ ਨਿਵਾਜਣਾ ਜੀ। ਸਤਿਗੁਰ ਆਇਓ ਸ਼ਰਨ ਤੁਮਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਦੇ ਬਾਬਾ ਕੰਸਾਰ ਕਿਰਪਾ ਕਰਕੇ ਨਿਵਾਜਣਾ। ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਕਰੋ ਕਿਰਪਾ ਸਤਿਗੁਰ ਜੀਓ, ਆਪਣੇ ਦਰ ਦੀਆਂ ਵਡਿਆਈਆਂ ਬਖਸ਼ੋ। ਇਸ ਵਕਤ ਅਰਦਾਸ ਨੂੰ ਮੁੱਖ ਰੱਖਦੇ ਆਂ ਕੜਾਹ ਪ੍ਰਸ਼ਾਦ ਹਾਜ਼ਰ ਹੋਇਆ, ਦਰ ਪ੍ਰਵਾਨ ਕਰ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ। ਆਨੰਦ ਸਾਹਿਬ ਦੇ ਛੇ ਪੌੜੀਆਂ ਦੇ ਜਾਪ ਹੋਏ, ਸਤਿਗੁਰ ਜੀ ਦਰ ਪ੍ਰਵਾਨ ਕਰਨੇ, ਪਾਵਨ ਹੁਕਮ ਦੀ ਵਡਿਆਈ ਅਸੀਸ ਬਖਸ਼ ਕਰ ਨਿਵਾਜੋ ਜੀ। ਗੁਰ ਮੰਤਰ ਮੂਲ ਮੰਤਰ ਦੇ ਜਾਪ ਹੋਏ ਤੇ ਨਾਮ ਚੇਤੇ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟ। ਸੱਜਣ ਸੱਚਾ ਪਾਤਸ਼ਾਹ ਸਿਰ ਸਾਧ।
ਜਿਸ ਪਾਸ ਬੈਠਿਆ ਸਭਨਾ ਦਾ ਵੇਸਾਹੁ। ਸਤਨਾਮ।
ਹਲਕੇ ਦੇ ਵਿੱਚ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਵਰਕਰ, ਲੀਡਰ ਸਾਹਿਬਾਨ, ਸਾਰੇ ਅ, ਇੱਥੋਂ ਦੇ ਵੋਟਰ ਬੜੀ ਉਤਸੁਕਤਾ ਦੇ ਨਾਲ ਬੀਬਾ ਜੀ ਦੀ ਟਿਕਟ ਅਨਾਉਂਸ ਹੋਣ ਦੀ ਉਡੀਕ ਕਰ ਰਹੇ ਸੀ। ਹਫ਼ਤੇ ਤੋਂ ਲੋਕਾਂ ਦੇ ਫੋਨ ਵੀ ਆ ਰਹੇ ਸੀ, ਕੁਝ ਅਫਵਾਹਾਂ ਵੀ ਚੱਲ ਰਹੀਆਂ ਸੀ, ਪਰ ਬੀਬਾ ਜੀ ਬਾਜਤ ਬਠਿੰਡੇ ਤੋਂ ਹੀ ਇਲੈਕਸ਼ਨ ਲੜਨੀ ਸੀ। ਉਹਨਾਂ ਨੇ ਅਨਾਉਂਸ ਕੱਲ੍ਹ ਹੋਈ ਹੈ। ਅੱਜ ਗੁਰਦੁਆਰਾ ਕਿਲ੍ਹਾ ਮੁਬਾਰਕ ਵਿਖੇ ਬੀਬਾ ਜੀ ਇੱਥੇ ਮੱਥਾ ਟੇਕਣ ਆ ਰਹੇ ਆ ਹੁਣ ਦੋ ਚਾਰ ਮਿੰਟਾਂ ਦੇ ਵਿੱਚ। ਅਸੀਂ ਬਠਿੰਡਾ ਸ਼ਹਿਰ ਵੱਲੋਂ, ਸ਼੍ਰੋਮਣੀ ਅਕਾਲੀ ਦਲ ਬਠਿੰਡਾ ਸ਼ਹਿਰ ਵੱਲੋਂ ਅਸੀਂ ਆਪਣੀ ਜੋ ਡਿਊਟੀ ਹੈ ਤਨਦੇਹੀ ਨਾਲ ਨਿਭਾ ਕੇ ਇੱਥੋਂ ਅਸੀਂ ਬਹੁਤ ਵਧੀਆ ਰਿਜ਼ਲਟ, ਬਹੁਤ ਵਧੀਆ ਲੀਡ ਸ਼੍ਰੋਮਣੀ ਅਕਾਲੀ ਦਲ ਨੂੰ, ਬੀਬਾ ਹਰਸਿਮਰਤ ਕੌਰ ਨੂੰ ਅਸੀਂ ਇੱਥੋਂ ਲੀਡ ਦਵਾਵਾਂਗੇ।